ਫਿਰ ਇੱਕ ਹਫਤੇ ਦੇ ਅੰਦਰ ਅੰਦਰ ਇਸ ਚੱਲਦੇ ਸੈਸ਼ਨ ਵਿੱਚ ਅਸੀਂ ਕਾਲੇ ਚੋਲੇ ਪਾ ਕੇ ਵਿਧਾਨ ਸਭਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਚੱਲ ਰਿਹਾ ਇਸ ਚੱਲਦੇ ਸੈਸ਼ਨ ਦੇ ਵਿੱਚ ਜਿਹੜਾ ਇਹ ਵਿਰੋਧ ਕਰਨ ਵਾਸਤੇ ਅਸੀਂ ਜਿਹੜਾ ਘਰਾਓ ਕਰੀ ਹਾਂ ਹਾਂ ਜਿਹੜੀ ਪ੍ਰੈਸ ਕਾਨਫਰੰਸ ਦੀ ਤਿਆਰੀ ਕਰਦੇ ਹਾਂ ਹਾਂ ਜਿਹੜੀ ਪ੍ਰੈਸ ਕਾਨਫਰੰਸ ਦੀ ਤਿਆਰੀ ਹੈ ਤੁਹਾਡੇ ਅੱਗੇ ਸਭ ਤੋਂ ਪਹਿਲਾਂ ਤਾਂ ਮੈਂ ਹਾਂ ਜੀ ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਪ੍ਰੈਸ ਮੀਟਿੰਗ ਹੈ ਇਹਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਇੱਕ ਉਹ ਮੁੱਦਾ ਠਾ ਰਹੇ ਹਾਂ ਜਿਸ ਮੁੱਦੇ ਨੂੰ ਲੈ ਕੇ ਕਰੀਬ 15 ਸਾਲ ਤੋਂ ਲਗਾਤਾਰ ਸਾਡੀ ਜਥੇਬੰਦੀ ਲੋਕ ਭਲਾਈ ਇਨਸਾਫ ਵੈਰਫਰਸਿਟੀ ਵੱਲੋਂ ਡੇਰਾ ਰਾਧਾ ਸਵਾਮੀਆ ਵੱਲੋਂ ਜੋ ਕਿ ਦਰਿਆ ਦੇ ਕੁਦਰਤੀ ਵਹਾਰ ਨੂੰ ਬਦਲਣਾ ਪੰਚਾਇਤੀ ਜ਼ਮੀਨਾਂ ਦੀਆਂ ਰਜਿਸਟਰੀਆਂ ਕਰਾਉਣੀਆਂ ਆਮ ਮਰੇ ਹੋਏ ਬੰਦਿਆਂ ਦੀਆਂ ਰਜਿਸਟਰੀਆਂ ਕਰਵਾ ਲੈਣੀਆਂ ਤੇ ਫਿਰ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉੱਤੇ ਨਜਾਇਜ਼ ਕਬਜ਼ੇ ਕਰਨੇ ਤੇ ਕੁਦਰਤੀ ਦਰਿਆ ਦੇ ਵਹਾਂ ਨੂੰ ਜੋ ਕਿ ਵਿਆਸ ਦਰਿਆ ਇਸ ਪਹਿਲਾਂ ਜਿਹੜਾ ਚੱਲਦਾ ਸੀ ਜਿਸ ਜਗ੍ਹਾ ਤੇ ਮੁੱਖ ਡੇਰਾ ਜਿਹੜਾ ਇਹਨਾਂ ਦਾ ਵਿਆਸ ਡੇਰਾ ਰਾਧਾ ਸੌਮੀਆਂ ਦਾ ਉਸ ਪਾਸੇ ਚੱਲਦਾ ਸੀ ਉਸ ਤੋਂ ਕਰੀਬ 4 ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਜਿਹੜਾ ਉਧਰ ਉਹਨੂੰ ਧੱਕ ਦਿੱਤਾ ਇੱਥੇ ਨਜਾਇਜ਼ ਬੰਨ ਇਹਨਾਂ ਨੇ ਬਣਾਇਆ ਤੁਸੀਂ ਕਦੇ ਵੀ ਅੰਮ੍ਰਿਤਸਰ ਤੋਂ ਜਲੰਧਰ ਨੂੰ ਜਾਓ ਤੇ ਜਿਹੜਾ ਵਿਆਸਪੁਰਾ ਉਸ ਵਿਆਸਪੁਰਾ ਤੋਂ ਜਿੱਧਰੋਂ ਪਾਣੀ ਆਉਂਦਾ ਉਧਰ ਜਰਾ ਨਿਗਾਹ ਮਾਰੋ ਤੇ ਉਹ ਤੁਹਾਨੂੰ ਅੱਗੇ ਬੰਨ ਦਿਸੇਗਾ ਦਰਿਆ ਨਹੀਂ ਦਿਸੇਗਾ ਸੋ ਇਹਨਾਂ ਨੇ ਦਰਿਆ ਦਾ ਜਿਹੜਾ ਵਹਾਅ ਆ ਕਰੀਬ 4 ਕਿਲੋਮੀਟਰ ਜਿਹੜਾ ਹੈ ਉਹ ਚੜ੍ਹਦੇ ਪਾਸੇ ਨੂੰ ਜਾਨੀ ਕਿ ਅੰਮ੍ਰਿਤਸਰ ਇਲਾਕੇ ਤੋਂ ਜਿਹੜਾ ਇਹਨਾਂ ਦਾ ਮੁੱਖ ਡੇਰਾ ਹੈ ਉਸ ਤੋਂ ਵਿਆ ਢਿਲਵਾ ਮੰਡ ਬਤਾਲਾ ਚੱਕੋ ਕੀ ਉਹਨਾਂ ਜ਼ਮੀਨਾਂ ਨੂੰ ਜਿਹੜਾ ਉਹ ਹਜ਼ਾਰਾਂ ਏਕੜ ਜ਼ਮੀਨਾਂ ਪਰਲੇ ਪਾਸੇ ਜਿਹੜੀਆਂ ਨੇ ਉਹ ਜਦ ਰਿਆ ਦੇ ਖੱਬੇ ਪਾਸੇ ਬਰਬਾਦ ਕਰਤੀਆਂ ਨੇ ਤੇ ਸੱਜੇ ਪਾਸੇ ਇਹਨਾਂ ਨੇ ਬੰਨ ਬਣਾ ਲਿਆ ਉਹਦੇ ਸਬੰਧ ਵਿੱਚ ਅਸੀਂ ਹੁਣ ਤੱਕ ਬਹੁਤ ਲੰਬੀ ਲੜਾਈ ਲੜਦੇ ਆ ਰਹੇ ਹਾਂ ਔਰ ਕੁਝ ਦਿਨ ਪਹਿਲਾਂ ਆਪ ਨੂੰ ਪਤਾ ਹੋਵੇਗਾ ਕਿ ਇਹਨਾਂ ਨੇ ਜਿਹੜਾ ਬੰਨ ਬਣਾਇਆ ਸੀ ਉਸ ਬੰਨ ਦੇ ਅਗਲੇ ਪਾਸੇ ਦਰਿਆ ਦੇ ਵਿੱਚ ਪੱਥਰ ਕੰਕਰੀਟ ਮਿੱਟੀ ਤੇ ਇਹ ਜਿਹੜਾ ਮਲਬਾ ਜਿਹੜਾ ਮਖਾਨਾਂ ਦਾ ਉਹ ਸੁੱਟ ਕੇ ਤੇ ਦਰਿਆ ਨੂੰ ਹੋਰ ਜਿਹੜਾ ਅਗਲੇ ਪਾਸੇ ਢਲਮਾ ਵਾਲੀ ਸਾਈਡ ਤੇ ਲੈ ਜਾ ਰਹੇ ਨੇ ਜਿਹਦੇ ਸਬੰਧ ਵਿੱਚ ਉਥੇ ਮੌਕੇ ਤੇ ਅਸੀਂ ਐਸਡੀਓ ਨੂੰ ਬੁਲਾਇਆ ਔਰ ਉਥੇ ਕਰੀਬ 1.5 200 ਬੰਦਾ ਵੀ ਸੀ ਸਾਰੀਆਂ ਵੀਡੀਓ ਬਣਾਈਆਂ ਔਰ ਲਿਖਤੀ ਦਰਖਾਸਤੇ ਆ ਤਸਵੀਲਦਾਰ ਜਿਹੜਾ ਕਿ ਨੈਪਸੀਲਦਾਰ ਉੱਤੇ ਢਿਲਵਾ ਉਹ ਵੀ ਉੱਥੇ ਆਇਆ ਉਹਨੂੰ ਮਗਬੱਤਰ ਦਿੱਤਾ ਥਾਣਾ ਜਿਹੜਾ ਢਿਲਵਾ ਉਹਦੇ ਅੱਗੇ ਸੀ ਰੋਸ ਪ੍ਰਦਰਸ਼ਨ ਵੀ ਕੀਤਾ ਬੰਦ ਦਿੱਤੇ ਵਿਖਾਏ ਲੇਕਿਨ ਇਹਨਾਂ ਦੇ ਕੰਮ ਤੇ ਜੂ ਨਹੀਂ ਸਕਤੀ ਅੱਜ ਤੱਕ ਡਰੇਨ ਵਿਭਾਗ ਡੀਸੀ ਕਪੂਰਥਲਾ ਡੀਸੀ ਅਮਰਸਰ ਇਹਨਾਂ ਦੇ ਕਿਸੇ ਦੇ ਕੰਤੇ ਜونی ਸਰਕਦੀ ਤੇ ਨਾ ਹੀ ਡਰੇਨੇਜ ਭਾਗ ਤੇ ਉੱਚ ਅਧਿਕਾਰੀ ਜਿਹੜੇ ਪੰਚਾਇਤ ਡਿਪਾਰਟਮੈਂਟ ਦੇ ਡਾਇਰੈਕਟਰ ਵਗੈਰਾ ਜਿਹੜੇ ਨੇ ਥੱਲਿਆਂ ਤੇ ਕੀ ਸੁਣਨੀ ਕਿਸੇ ਨੇ ਉੱਤੋਂ ਤੱਕ ਉਹਨਾਂ ਨੂੰ ਦਰਖਾਸਤਾਂ ਜਿਵੇਂ ਕਿਹਾ ਕਿ ਇਹਨਾਂ ਨੇ ਪੰਚਾਇਤੀ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕੀਤੇ ਨੇ ਜਿਹੜੇ ਕਿ ਅਸੀਂ ਹਾਈ ਕੋਰਟ ਤੱਕ ਪਹੁੰਚ ਕਰਕੇ ਇਹਨਾਂ ਤੋਂ ਉਹ ਜ਼ਮੀਨਾਂ ਜਿਹੜੇ ਨੇ ਕਬਜ਼ੇ ਜਿਹੜੇ ਨੇ ਉਹ ਕਾਗਜ਼ਾਂ 'ਚੋਂ ਛੁੱਟ ਗਏ ਲੇਕਿਨ ਮੌਕੇ ਤੇ ਕਬਜ਼ੇ ਜਿਹੜੇ ਨੇ ਅਜੇ ਵੀ ਉਹਨਾਂ ਦੇ ਸੋ ਇਹ ਅਜੇ ਤੱਕ ਕੋਈ ਸੁਲਵਾਈ ਨਾ ਹੋਣ ਦੇ ਕਾਰਨ ਮੈਂ ਅੱਜ মিডিਆ ਦੇ ਰਹੀਂ ਪੰਜਾਬ ਸਰਕਾਰ ਨੂੰ ਇੱਕ ਚੇਤਾਵਨੀ ਦੇ ਰਿਹਾ ਕਿ ਸਾਡੀ ਸੰਸਦਾ ਲੋਕ ਭਲਾਈ ਇਨਸਾਫ ਵਰਪੇ ਸੱਤੀ ਜਿਹੜਿਆ ਇਹ ਜਿਹੜਾ ਮੌਜੂਦਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਕਿਸੇ ਵੀ ਦਿਨ ਵਿੱਚ ਸਾਥੀਆਂ ਨਾਲ ਸਲਾਹ ਕਰਕੇ ਤੇ ਅਸੀਂ ਇਥੋਂ ਕਾਲੇ ਚੋਲੇ ਪਾ ਕੇ ਤੇ ਵਿਧਾਨ ਸਭਾ ਦਾ ਘਰਾਓ ਕਰਾਂਗੇ ਸਾਡੀ ਮੰਗ ਹੈ ਕਿ ਜੇਰਾ ਰਾਧਾ ਸਾਮੀਆਂ ਵੱਲੋਂ ਜੋ ਦਰਿਆ ਦਾ ਵਹਾਅ ਪਰਲੇ ਪਾਸੇ ਨੂੰ ਬਦਲਿਆ ਜਾ ਰਿਹਾ ਢਿਮਣਾ ਦੇ ਪਾਸੇ ਉਧਰੋਂ ਜ਼ਮੀਨ ਖੁਰ ਕੇ ਉਹ ਦਰਿਆ ਬਿਆਸ ਦਾ ਜਿਹੜਾ ਪੌੜਾ ਮੇਨ ਰੋਡ ਹੈ ਜਿਹੜਾ ਜਲੰਧਰ ਅੰਮ੍ਰਿਤਸਰ ਹਾਈਵੇ ਰੋਡ ਹੈ ਜਿਹੜਾ ਉਸ ਤੋਂ ਅੱਗੇ ਉਹ ਮਿੱਟੀ ਜਾਂਦੀ ਹੈ ਤੇ ਜਿਹੜੇ ਉਸ ਦਰਿਆ ਤੋਂ ਇੱਥੋਂ ਲੈ ਕੇ ਬਿਆਸ ਪੁਲ ਤੋਂ ਲੈ ਕੇ ਹਾਈ ਕਿੰਨਾਂ ਤੱਕ ਜਿਹੜੀ ਧੂਹ ਪਾਸੇ ਜਿਹੜੀ ਜਮੀਨ ਲੱਗਦੀ ਹੈ ਜਿਸ ਤਰ੍ਹਾਂ ਕਿ ਪਹਿਲਾਂ ਸੱਜੇ ਬੰਨੇ ਅੰਮ੍ਰਿਤਸਰ ਫਿਰ ਅਗਲੇ ਬੰਨੇ ਤਰਨਤਾਰ ਜਲਾ ਆ ਜਾਂਦਾ ਹੈ ਇਸੇ ਤਰ੍ਹਾਂ ਦਰਿਆ ਦਾ ਖੱਬਾ ਪਾਸਾ ਜਿਹੜਾ ਉਹ ਉਹਦੇ ਜ਼ਿਲ੍ਹਾ ਕਪੂਰਥਲਾ ਆ ਜਾਂਦਾ ਹੈ ਉਹ ਜਿਹੜੀਆਂ ਜ਼ਮੀਨਾਂ ਨੇ ਜਿਹੜੀ ਇਹ ਮਿੱਟੀ ਢਲਵਾ ਸਾਈਡ ਤੋਂ ਖੁਰਕੇ ਤੇ ਅੱਗੇ ਜਾਂਦੀ ਆ ਉਹ ਦਰਿਆ ਦੇ ਵਿੱਚ ਜੰਮਦੀ ਆ ਦਰਿਆ ਦੇ ਵਿੱਚ ਜੰਮਣ ਦੇ ਕਾਰਨ ਉਹ ਜਿਹੜਿਆ ਪਾਣੀ ਜਿਹੜਾ ਦਰਿਆ ਦਾ ਉਹ ਓਵਰਫਲੋ ਹੁੰਦਾ ਉਹ ਓਵਰਫਲੋ ਹੋ ਕੇ ਤੇ ਕਪੂਰਥਲਾ ਤੇ ਤਰਨਤਾਰਨ ਦੇ ਜਿਲ੍ਹੇ ਤੇ ਅੰਮ੍ਰਿਤਸਰ ਦੇ ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਬਰਬਾਦ ਕਰਦਾ ਹੈ ਇਸੇ ਕਾਰਨ ਹੀ ਜਿਹੜਾ ਇਹ ਪਲੱਢ ਦੇ ਕਾਰਨ ਜਿਹੜੀਆਂ ਧੀਵੀਂ ਤਰ੍ਹਾਂ ਦੀਆਂ ਹਜ਼ਾਰਾਂ ਏਕੜ ਜਿਨਾ 100 ਡੇਰਾ ਰਾਧਾ ਸੌਮੀਆਂ ਵੱਲੋਂ ਜਿੱਥੇ ਦਰਿਆ ਦੇ ਕੁਦਰਤੀ ਵਹਾਰ ਦੇ ਨਾਲ ਪਹਿਲਾਂ ਵੀ ਛੇੜਛਾੜ ਕੀਤੀ ਗਈ ਤੇ ਦੁਬਾਰਾ ਫਿਰ ਕੀਤੀ ਜਾ ਰਹੀ ਆ ਤੇ ਜਿਹੜਾ ਪ੍ਰਸ਼ਾਸਨ ਹੈ ਚਾਹੇ ਉਹ ਡਿਪਟੀ ਕਮਿਸ਼ਨਰ ਅੰਮ੍ਰਿਤਸਰਾ ਡਿਪਟੀ ਕਮਿਸ਼ਨਰ ਕਾਪੂਰਥਲਾ ਜਾਂ ਜਿਹੜੇ ਉੱਚ ਅਧਿਕਾਰੀ ਨੇ ਡਰੇਨੇਜ ਵਿਭਾਗ ਹੈ ਇਹ ਸਾਰੇ ਕੁੰਭ ਕਰਨ ਦੇ ਨੀਂਦ ਸੁੱਤੇ ਨੇ ਤੇ ਡੇਰਾ ਰਾਧਾ ਸੌਮੀਆਂ ਦੇ ਤਲੇ ਚੱਟ ਬਣ ਕੇ ਇਹ ਅਫਸਰ ਜਿਹੜੇ ਨੇ ਇੱਥੇ ਕੁਰਸੀਆਂ ਤੇ ਬੈਠੇ ਨੇ ਸੋ ਮੇਰੀ ਚੇਤਾਵਨੀ ਹੈ ਕਿ ਜੇਕਰ ਇਹਨਾਂ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਡੇਰਾ ਰਾਧਾ ਸਵਾਮੀਆ ਦੇ ਖਿਲਾਫ ਕੋਈ ਦਿੱਕਤੀ ਕਾਰਵਾਈ ਨਾ ਕੀਤੀ ਜਿਹੜਾ ਮੌਕੇ ਦੇ ਉੱਤੇ ਉਧਰ ਦਰਿਆ ਨੂੰ ਛੇੜਛਾੜ ਕਰਕੇ ਢਿਲਵਾਲੀ ਸਾਹਿਬ ਨੂੰ ਕੀਤਾ ਜਾ ਰਿਹਾ ਨਾ ਰੋਕਿਆ ਤੇ ਫਿਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਚੱਲਦੇ ਸੈਸ਼ਨ ਵਿੱਚ ਅਸੀਂ ਕਾਲੇ ਚੋਲੇ ਪਾ ਕੇ ਵਿਧਾਨ ਸਭਾ ਪੰਜਾਬ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਚੱਲ ਰਿਹਾ ਇਸ ਚੱਲਦੇ ਸੈਸ਼ਨ ਦੇ ਵਿੱਚ ਜਿਹੜਾ ਇਹ ਵਿਰੋਧ ਕਰਨ ਵਾਸਤੇ ਅਸੀਂ ਜਿਹੜਾ ਘਰਾਓ ਕਰਾ ਸਾਬ ਉਸ ਸਮੇਂ ਜਦੋਂ ਤੁਸੀਂ ਗਏ ਸੀਗੇ ਜਲਦ ਕਾਰਵਾਈ ਕੀਤੀ ਜਾਏਗੀ ਕੀ ਉਸ ਤੋਂ ਬਾਅਦ ਕਾਰਵਾਈ ਹੋਈ ਨਹੀਂ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਇਹ ਤੋਂ ਆਇਆ ਕਿ ਦੋ ਦਿਨ ਉਹਨਾਂ ਨੇ ਕੰਮ ਆਪਣਾ ਰੋਕਤਾ ਤੇ ਦੋ ਦਿਨ ਕੰਮ ਰੋਕਣ ਤੋਂ ਬਾਅਦ ਉਹ ਕੰਮ ਜਿਹੜਾ ਫਿਰ ਅੱਜ ਮੌਕੇ ਦੇ ਤੇ ਚੱਲ ਰਿਹਾ ਜਿਹੜਾ ਕਿ ਕੱਲ ਵੀ ਸਾਡੇ ਜਿਹੜੇ ਵਕਨ ਅਮਨਦੀਪ ਨਾ ਹੈਗੇ ਨੇ ਜਸਵੰਤ ਸਿੰਘ ਜੀ ਤੇ ਬੱਬੀਆ ਛੋਟਾ ਨਾ ਤੇ ਇਹ ਸਾਡੇ ਸਾਫ ਦਾ ਸਰਪੰਚ ਨੇ ਮੱਖਣ ਸਿੰਘ ਬਤਾਲਾ ਜੋ ਹੋਰ ਵੀ ਸੱਜਣ ਜਿਹੜੇ ਨੇ ਕੱਲ ਡਿਪਟੀ ਕਮਿਸ਼ਨਰ ਪ੍ਰਕੁਰਥਲਾ ਤੇ ਐਸਐਸਪੀ ਨੂੰ ਮਿਲ ਕੇ ਆਇਆ ਨਿੱਕੀ ਦਰਖਾਸਤ ਦਿੱਤੀ ਆ ਪਰ ਕਿਸੇ ਦੇ ਕਰਤੇ ਜੂ ਨਹੀਂ ਸਰਕ ਕੀ ਕਾਰਨ ਕੀ ਸਮਝਦੇ ਕਿ ਲੱਗਦਾ ਰਾਜਨੀਤਿਕ ਦਬਾਅ ਹੈ ਜੀ ਬਿਲਕੁਲ ਜੀ ਇਹ ਰਾਜਨੀਤਿਕ ਦਬਾਅ ਕਿੱਥੋਂ ਤੱਕ ਹੈ ਤੁਹਾਨੂੰ ਪਤਾ ਹੈ ਕਿ ਜਿਹੜੀ ਜ਼ਮੀਨ ਦੇ ਤੇ ਇਹਨਾਂ ਨੇ ਜਿਹੜੀ ਜਿਹੜਾ ਇਹਨਾਂ ਦਾ ਡੇਰਾ ਜਿਦੇ ਤੇ ਇਹਨਾਂ ਨੇ ਨਜਾਜ਼ ਕਬਜ਼ੇ ਕੀਤੇ ਨੇ ਪੰਚਾਇਤੀ ਜਮੀਨਾਂ ਲੋਕਾਂ ਦੀਆਂ ਮਾਲਕੀ ਜਮੀਨਾਂ ਜਿਨ੍ਹਾਂ ਤੇ ਹਜ਼ਾਰਾਂ ਏਕੜ ਦੇ ਕਬਜ਼ੇ ਕੀਤੇ ਨੇ ਉਥੇ ਇਹ ਉੱਚੀਆਂ ਆਪਣੀਆਂ ਜੜੀਆਂ ਨੇ ਬਿਲਡਿੰਗਾਂ ਬਣਾ ਰੇ ਸੀ ਆਰਮੀ ਵਾਲਿਆਂ ਨੇ ਯੂਨੀਅਨ ਆਫ ਇੰਡੀਆ ਕੇ ਮਲਕੇ ਜਿਹੜਾ ਅਸੀਂ ਕੇਸ ਕੀਤਾ ਸੀ ਸੁਪਰੀਮ ਕੋਰਟ ਦੇ ਵਿੱਚ ਕੇ ਹਾਈ ਕੋਰਟ ਦੇ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਸੀ ਕਿ ਇਹ ਜਿਹੜੀਆਂ ਇਹ ਇਸ ਤਰ੍ਹਾਂ ਜਿਹੜੀਆਂ ਉੱਚੀਆਂ ਬਿਲਡਿੰਗਾਂ ਬਣਾ ਰਹੇ ਨੇ ਕਿ ਜਿਹੜਾ ਉਥੇ ਅਸਲੇ ਦਾ ਡੀਪੂ ਆ ਆਰਮੀ ਦਾ ਉਹ ਦੇ ਉਹਨਾਂ ਦੇ ਲਾਗੇ ਕੁਝ ਏਰੀਆ ਦੇ ਵਿੱਚ ਜਿਹੜੀਆਂ ਸ਼ਰਤਾਂ ਹੁੰਦੀਆਂ ਨੇ ਕਿ ਉੱਥੇ ਕੋਈ ਉੱਚੀ ਬਿਲਡਿੰਗ ਨਹੀਂ ਬਣਾ ਸਕਦਾ ਇਹਨਾਂ ਨੇ ਹਾਈ ਕੋਰਟ 'ਚ ਕੇਸ ਕਰਤਾ ਜਦੋਂ ਡੇਰਾ ਰਾਧਾ ਸਵਮੀਆ ਨੂੰ ਨੋਟਿਸ ਹੋਇਆ ਤੇ ਫੇਰ ਕੀ ਹੋਇਆ ਕਿ ਯੂਨੀਅਨ ਆਫ ਇੰਡੀਆ ਹਾਈ ਕੋਰਟ ਦੇ ਵਿੱਚੋਂ ਕੇਸ ਵਾਪਸ ਲੈਂਦਾ ਔਰ ਵਾਪਸ ਲੈਣ ਤੇ ਜਦੋਂ ਹਾਈ ਕੋਰਟ ਨੇ ਝਾੜਾਂ ਪਾਈਆਂ ਇਹਨਾਂ ਨੂੰ ਤੇ ਸੈਂਟਰਲ ਸਰਕਾਰ ਨੂੰ ਜਦੋਂ ਯੂਨੀਅਨ ਆਫ ਇੰਡੀਆ ਨੂੰ ਝਾੜਾਂ ਪਾਈਆਂ ਤੇ ਫਿਰ 1 ਲੱਖ ਰੁਪਈਆ ਜਿਹੜਾ ਸੀ ਉਹ ਕੋਰਟ ਦਾ ਇਹਨਾਂ ਨੇ ਜੁਰਮਾਨਾ ਭਰਿਆ ਤੇ ਤਾਂ ਇਹਨਾਂ ਨੇ ਕੇਸ ਜਿਹੜਾ ਉਹ ਵਾਪਸ ਜਿਹੜਾ ਹੋਇਆ ਸੋ ਇਸ ਕਰਕੇ ਮੈਂ ਕਹਣਾ ਚਾਹਾਂਗਾ ਕਿ ਇਹ ਜਿਹੜੇ ਜਿਸ ਤਰ੍ਹਾਂ ਕਿ ਇਹ ਗੁਰਿੰਦਰ ਸਿੰਘ ਢਿੱਲੋਂ ਡੇਰਾ ਮੁਖੀ ਰਾਧਾ ਸومی ਸਾਧਸੰਗ ਬਿਆਸ ਇਹ ਹਜ਼ਾਰਾਂ ਏਕੜ ਜ਼ਮੀਨਾਂ ਇੱਥੇ ਹੀ ਨਹੀਂ ਇਹ ਪੂਰੇ ਭਾਰਤ ਦੇ ਵਿੱਚ ਪੰਚਾਇਤੀ ਜ਼ਮੀਨਾਂ ਤੇ ਸਰਕਾਰੀ ਜ਼ਮੀਨਾਂ ਤੇ ਜੰਗਲਾਤ ਦੀਆਂ ਜ਼ਮੀਨਾਂ ਤੇ ਇਹਨਾਂ ਦੇ ਨਜਾਇਜ਼ ਕਬਜ਼ੇ ਨੇ ਇਹ ਢੇਰੇ ਦਰਾਂ ਨੂੰ ਜਿਹੜੇ ਰਾਜਨੀਤਿਕ ਫਰੋਦ ਪਾਉਂਦੇ ਆ ਜਿਵੇਂ ਤੁਹਾਡੇ ਸਾਹਮਣੇ ਮਿਸਾਲ ਹੈ ਸਾਹਮਣੇ ਵੀ ਸਮਝਦੇ ਸਿਆਸੀ ਦਬਾਅ ਹਗਾ ਹੈ ਤੁਹਾਨੂੰ ਲੱਗਦਾ ਜੋ ਪ੍ਰਸ਼ਾਸਨ ਦੇ ਜਾਂ ਪੁਲਿਸ ਦੇ ਸਿਆਸੀ ਦਬਾਅ ਤੋਂ ਨਜ਼ਰ ਆਉਂਦਾ ਨਜ਼ਰ ਹੀ ਨਹੀਂ ਆਉਂਦਾ ਇਹ ਬਹੁਤ ਜ਼ਬਰਦਸਤ ਦਬਾਅ ਆ ਜਿਹੜਾ ਮੈਂ ਤੁਹਾਨੂੰ ਦੱਸਿਆ ਪੀ ਹਾਈ ਕੋਰਟ ਤੋਂ ਕੇਸ ਵਾਪਸ ਲੈਂਦੇ ਨੇ ਲੱਖ ਰੁਪਈਆ ਉਥੇ ਕੇਂਦਰ ਸਰਕਾਰ ਜਿਹੜੀ ਆ ਮਲਕਤ ਜੁਰਮਾਨੇ ਦੇ ਤੌਰ ਤੇ ਭਰਦੀ ਆ ਜੁਮੇਵਾਰ ਕੌਣ ਹੈ ਕੇਂਦਰ ਸਰਕਾਰ ਹੈ ਕਿ ਪੰਜਾਬ ਸਰਕਾਰ ਤੁਹਾਨੂੰ ਲੱਗਦਾ ਜੁਮੇਵਾਰ ਸਾਰੇ ਚਾਹ ਪੰਜਾਬ ਸਰਕਾਰ ਹੈ ਚੱਕ ਕੇਦਰ ਸਰਕਾਰ ਤੇ ਚਾਹ ਦੂਸਰੀਆਂ ਸਰਕਾਰਾਂ ਨੇ ਤੁਸੀਂ ਵੇਖੋ ਕਿ ਗੁਰਮੀਤ ਰਾਮ ਭੀਮ ਜਿਹੜਾ ਉਹਨੂੰ ਕੋਰਟ ਵੱਲੋਂ ਸਜ਼ਾ ਮਿਲੀ ਆ ਤੇ ਉਹਨੂੰ ਫੇਰ ਜਿਹੜਾ 3 ਜਿਹੜੇ ਦਿਨ ਉਹਦੀ ਜਿਹੜੀ ਆ ਉਹਨੂੰ ਪ੍ਰੋਬਲਮ ਮਿਲਦੀ ਆ ਸਾਡੇ ਬੱਤੀ ਬੱਤੀ ਸਾਲ ਤੋਂ ਜਵਾਨ ਜਿਹੜੇ ਨੇ ਉਹ ਜਿਨ੍ਹਾਂ 'ਚ ਬੈਠੇ ਨੇ ਉਹਨਾਂ ਨੂੰ ਇੱਕ ਦਿਨ ਉਹਦੇ ਆਪਣੀ ਮਾਤਾ ਦੇ ਸੰਸਕਾਰ ਤੇ ਨਹੀਂ ਆ ਸਕਦੇ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਸ਼ਾਦੀਆਂ ਤੇ ਨਹੀਂ ਆ ਸਕਦੇ ਤੇ ਇਹ ਜਿਹੜਾ ਗੁਰਮੀਤ ਰਾਮ ਭੀਮ ਜਿਹੜਾ ਜਿਨ੍ਹਾਂ ਇੱਕ ਬਲਾਤਕਾਰੀ ਤੇ ਜਿਨ੍ਹਾਂ ਆਪਣੇ ਚੇਲਿਆਂ ਨੂੰ ਨਪੁਛਕ ਬਣਾਇਆ ਤੇ ਕਾਤਲ ਹੈ کورٹ ਨੇ ਸਜ਼ਾ ਦਿੱਤੀਆਂ ਨੇ ਤੇ ਉਹਨਾਂ ਨੂੰ ਵੀ ਇਹ ਸਲਾਵੇਂ ਨੇ ਸੋ ਜਿਹੜੇ ਇਹ ਡੇਦੇਦਾਰ ਨੇ ਉਹਨਾਂ ਨੂੰ ਇਹ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਇਹ ਪਾਲਦੀਆਂ ਨੇ ਤੇ ਜਿਹੜੇ ਆਮ ਲੋਕ ਨੇ ਉਹਨਾਂ ਦੇ ਨਾਲ ਇਹ ਤੱਕੇਸ਼ਾਈ ਕਰਦੇ ਕਰੋ ਤੱਕ ਤੁਸੀਂ ਇਹ ਜਿਹੜਾ ਤੁਸੀਂ ਦੁਗਮਨ ਦੀ ਗੱਲ ਕਰਦੇ ਵੀ ਕਾਲੇ ਕੱਪੜੇ ਪਾ ਕੇ ਜਦੋਂ ਤੱਕ ਹੋ ਸਕਦਾ ਜੀ ਮੈਂ ਇੱਕ ਹਫ਼ਤੇ ਦਾ ਟਾਈਮ ਦੇ ਰਿਹਾ ਅੱਜ ਤੁਹਾਡੇ ਮਾਦਮ ਰਾਈ ਜੇ 1 ਹਫਤੇ ਦੇ ਅੰਦਰ ਅੰਦਰ ਜਿਹੜਾ ਇਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਫੇਰ ਜਿਹੜਾ ਅਸੀਂ ਇਹ ਚੱਲਦੇ ਸੈਸ਼ਨ ਦੇ ਵਿੱਚ ਕੋਈ ਵੀ ਤਰੀਕਾ ਰੱਖ ਕੇ ਕਿਉਂਕਿ ਤੁਹਾਨੂੰ ਪਤਾ ਕਿ ਸਾਡਾ ਜਿਹੜਾ ਅੰਦੋਲਨ ਹੈ ਉਹ ਬਾਰਡਰਾਂ ਦੇ ਉੱਤੇ ਚੱਲ ਰਿਹਾ ਹੈ ਅਸੀਂ ਉੱਥੇ ਕੇਂਦਰ ਸਰਕਾਰ ਦੇ ਨਾਲ ਜਿਹੜੀ ਆ ਉਹ ਲੜਾਈ ਲੜ ਰਹੇ ਹਾਂ ਪਰ ਇਹਦੇ ਨਾਲ ਚੱਲਦੇ ਇੱਥੇ ਵੀ ਕਿਸਾਨਾਂ ਦਾ ਮਸਲਾ ਹੈ ਜਿਹੜਾ ਕਿ ਕਿਸਾਨਾਂ ਦੀਆਂ ਜ਼ਮੀਨਾਂ ਬਰਬਾਦ ਕੀਤੀਆਂ ਔਰ ਰੋਰੋ ਕੇ ਦਸਰੇੜੇ ਮਨੂਏ ਇਹਨਾਂ ਲੋਕਾਂ ਨੇ ਦੱਸਿਆ ਵੀ ਸਾਡੀਆਂ ਜ਼ਮੀਨਾਂ ਜਿਹੜੀਆਂ ਨੇ ਅੱਗੇ ਤੋਂ ਅੱਗੇ ਰੁੜ ਰਹੀਆਂ ਜਾ ਰਹੀਆਂ ਜਿਸ ਕਰਕੇ ਮੈਨੂੰ ਉਸ ਅੰਦੋਲਨ ਦੇ ਵਿੱਚੋਂ ਟਾਈਮ ਕੱਢ ਕੇ ਅੱਗੇ ਇੱਥੇ ਆੜਾ ਪਿਆ ਕੀ ਲੱਗਦਾ ਨਹੀਂ ਕਿ ਉਹ ਅੰਦੋਲਨ ਦੀ ਜਗ੍ਹਾ ਇੱਥੇ ਵੀ ਅੰਦੋਲਨ ਲਗਾਉਣਾ ਜ਼ਰੂਰੀ ਹੈ ਜੀ ਕਿਉਂਕਿ ਤੁਸੀਂ ਪਿਛਲੇ ਵੀ ਤੱਕ ਸਮੇਂ ਵੀ ਪ੍ਰੋਟੈਸਟ ਕਰਦੇ ਰਹੇ ਹੋ ਕੀ ਲੱਗਦਾ ਕਿ ਦੁਬਾਰਾ ਤੋਂ ਪ੍ਰੋਟੈਸਟ ਕਰਨ ਦੀ ਜ਼ਰੂਰਤ ਪੈ ਸਕਦੀ ਹੈ ਤੇ ਕਿਸਾਨਾਂ ਨੂੰ ਕੀ ਅਪੀਲ ਕਰੋਗੇ ਦੇਖੋ ਮੈਂ ਇੱਕ ਤਾਂ ਜਿਹੜੇ ਪੀੜਤ ਕਿਸਾਨ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਦਾ ਦਬਾ ਲਾ ਦਿਓ ਤੁਸੀਂ ਜਿਨ੍ਹਾਂ ਨੂੰ ਆਪਣੇ ਰਹਿਬਰ ਮੰਨਦੇ ਹੋ ਜਿਨ੍ਹਾਂ ਲੋਕਾਂ ਨੂੰ ਇਹ ਮੰਨਦੇ ਹੋ ਕਿ ਮਰਨ ਤੋਂ ਬਾਅਦ ਇਹਨਾਂ ਨੇ ਸਾਨੂੰ ਸਵਰਗ ਦੇਣੇ ਆ ਉਹ ਤੁਹਾਡੇ ਬੱਚਿਆਂ ਦੀਆਂ ਰੋਟੀਆਂ ਖੋਹ ਰਹੇ ਨੇ ਤੁਹਾਡੀਆਂ ਜ਼ਮੀਨਾਂ ਬਰਬਾਦ ਕਰ ਰਹੇ ਨੇ ਤੇ ਤੁਸੀਂ ਉਹਨਾਂ ਨੂੰ ਧਰਮ ਗੁਰੂ ਮੰਨਦੇ ਹੋ ਜੇ ਇਹ ਧਰਮ ਗੁਰੂ ਨੇ ਜੇ ਇਹ ਰਹਿਬਰ ਨੇ ਜਿਨ੍ਹਾਂ ਨੇ ਤੁਹਾਨੂੰ ਮਰਨ ਤੋਂ ਬਾਅਦ ਸਵਰਗ ਦੇਣਾ ਹੈ ਤੇ ਉਹ ਤੁਹਾਡੇ ਜਿਉਂਦਿਆਂ ਦੀਆਂ ਪਹਿਲਾਂ ਤੇ ਤੁਹਾਡਾ ਖੂਨ ਪੀ ਜਾਂਦੇ ਨੇ ਤੇ ਤੁਹਾਡੇ ਬੱਚਿਆਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਬਰਬਾਦ ਕਰ ਰਹੇ ਨੇ ਤੇ ਤੁਸੀਂ ਅਜੇ ਵੀ ਸੁੱਤੇ ਹੋ ਅਜੇ ਵੀ ਉਹਨਾਂ ਨੂੰ ਇਹ ਗੱਲ ਮੰਨਦੇ ਹੋ ਹੁਣ ਵੇਖੋ ਇੱਥੇ ਕਿੱਡੀ ਹਰਾੜੀ ਦੀ ਗੱਲ ਹੈ ਪਈ ਇੱਕ ਪਾਸੇ ਜੀਵਿੰਦਾਰਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਦਰਿਆਵਰ ਤੋਂ ਰਹੀਆਂ ਨੇ ਔਰ ਜਿਹੜੇ ਉੱਥੇ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ ਉਹ ਵੀ ਜੀਵਿੰਦਾਰ ਨੇ ਉਹ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ ਤੇ ਉਹ ਪਾਸਿਓਂ ਮਿੱਟੀ ਲਿਆ ਕੇ ਜਾਂ ਇੱਤਾਂ ਲਿਆ ਕੇ ਪੱਥਰ ਲਿਆ ਕੇ ਤੇ ਉਹ ਉਹਦੇ ਵਿੱਚ ਪਾ ਕੇ ਦਰਿਆ ਦੇ ਦਰਿਆ ਦਾ ਹਾਬ ਬਦਲ ਰਹੇ ਨੇ ਇੱਕ ਬੰਦੇ ਉਹ ਵੀ ਜੀਵਿੰਦਾਰ ਨੇ ਜਨਾਂ ਦੀਆਂ ਜ਼ਮੀਨਾਂ ਜਾੜ ਗਿਆ ਨੇ ਤੇ ਫਿਰ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਆ ਕਿ ਜਿਹੜੇ ਲੋਕ ਅਜੇ ਵੀ ਉਹਨਾਂ ਨੂੰ ਇਹ ਮੰਨਦੇ ਨੇ ਮੇਰਾ ਉਹਨਾਂ ਨੂੰ ਚੈਲੰਜ ਆ ਮੈਨੂੰ ਬਹੁਤ ਸਾਰੀਆਂ ਅਗੇ ਧਮਕੀਆਂ ਆਈਆਂ ਨੇ ਮੈਂ ਉਹਨਾਂ ਧਮਕੀਆਂ ਤੋਂ ਡਰਨ ਵਾਲਾ ਨਹੀਂ ਆ ਪਰ ਮੇਰੇ ਇੱਕ ਬੇਨਤੀ ਆ ਕਿ ਜਿਹੜੇ ਲੋਕ ਸ੍ਰੀ ਗੁਰਿੰਦਰ ਸਿੰਘ ਢਿੱਲੋਂ ਨੂੰ ਆਪਣਾ ਗੁਰੂ ਮੰਨਦੇ ਨੇ ਰੱਬ ਰ ਮੰਨਦੇ ਨੇ ਧਾਰਮਿਕ ਮੁਖੀ ਮੰਨਦੇ ਨੇ ਤੇ ਜਿਹੜੇ ਆ ਰਾਜਨੀਤਿਕ ਪਾਰਟੀਆਂ ਦੇ ਮੁਖੀ ਚਾਹੇ ਉਹ ਕੇਜਰੀਵਾਲ ਆ ਫੇਜਰੀਵਾਲ ਆ ਚਾਹੋ ਆ ਬਾਦਲ ਚਲੋ ਵੱਡਾ ਬਾਦਲ ਮਰ ਗਿਆ ਆ ਛੋਟਾ ਹੋ ਰਿਹਾਗਾ ਆ ਬਿਕਰਮ ਜੇਠੀਆ ਵਰਗੇ ਜਦ ਜਿੰਨੇ ਵੀ ਲੋਕ ਨੇ ਚਾਹੋ ਕਾਂਗਰਸੀ ਨੇ ਚਾਹੋ ਕੋਈ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ ਜਿਹੜੇ ਉੱਥੇ ਜਾਂਦੇ ਨੇ ਮੇਰਾ ਚੈਲੰਜ ਉਹਨਾਂ ਨੂੰ ਵੀ ਆਜੋ ਕਿਸੇ ਵੀ ਚੈਨਲ ਦੇ ਉੱਤੇ ਬੈਠ ਕੇ ਖੁੱਲੀ ਬਹਿਸ ਕਰ ਲੋ ਸਵਾਲ ਮੈਂ ਕਰਾਂਗਾ ਜਵਾਬ ਤੁਸੀਂ ਦਿਓ ਸਵਾਲ ਤੁਸੀਂ ਕਰਿਓ ਜਵਾਬ ਮੈਂ ਦਵਾਗਾ ਫੈਸਲਾ ਲੋਕਰ ਤੇ ਜੇ ਕਰ ਇਹ ਗੱਲ ਠੀਕ ਨਾ ਵੇ ਉਥੇ ਮੌਕਾ ਵੇਖੋ ਮੈਂ ਚੈਲੰਜ ਕਰਦਾ ਤੁਹਾਨੂੰ ਆਓ ਮੇਰੇ ਨਾਲ ਮੌਕਾ ਵੇਖੋ ਉਥੇ ਦੇਖਿਓ ਸਰ ਸਰ ਹੱਲ ਕਿੱਦਾਂ ਲੱਗੇ ਕਿਸਾਨ ਇੱਧਰ ਵੀ ਨਹੀਂ ਕਿਸਾਨ ਉੱਧਰ ਵੀ ਨਹੀਂ ਪ੍ਰੋਟੈਸਟ ਨਹੀਂ ਹੋਏਗਾ ਆਵਾਜ਼ ਨਹੀਂ ਚੁੱਕੀ ਜਾਏਗੀ ਤੇ ਫਿਰ ਹੱਲ ਕਿੱਦਾਂ ਹੋਏਗਾ ਮੈਂ ਤੁਹਾਨੂੰ ਸਵਾਲ ਪੁੱਛਿਆ ਕਿ ਲੱਗਦਾ ਕਿ ਪ੍ਰੋਟੈਸਟ ਕਰਨ ਦੀ ਜ਼ਰੂਰਤ ਪਵੇਗੀ ਤੁਹਾਨੂੰ ਮੈਂ ਤੁਹਾਨੂੰ ਬੇਨਤੀ ਕਰਾਂ ਮੈਂ ਉਹੀ ਗੱਲ ਕਰ ਰਿਹਾ ਕਿ ਅਸੀਂ ਇਹ ਇੱਕ ਦਿਨ ਦਾ ਰੋਸ ਸਮਰਥ ਕਰਾਂਗੇ ਤੇ ਪੰਜਾਬ ਸਰਕਾਰ ਨੂੰ ਧੇਰਾਗੇ ਉਹਨਾਂ ਦੇ ਕੰਮ ਖੋਲਾਗੇ ਪਰ ਉਹਦੇ ਨਾਲ-ਨਾਲ ਮੈਂ ਕੋਰਟ ਦੇ ਵਿੱਚ ਵੀ ਪਹਿਲਾਂ ਵੀ ਮੇਰਾ ਕੇਸ ਚੱਲ ਰਿਹਾ ਅਸੀਂ ਹੁਣ ਮੇਰੀ ਕੱਲ ਮੈਂ ਵਕੀਲ ਨੂੰ ਸਾਨੂੰ ਮਿਲ ਕੇ ਆ ਆਪਣੇ ਨੂੰ ਉਹ ਨਾਲ ਜਾਂ ਤੇ ਪਹਿਲੇ ਚੱਲਦੇ ਕੇਸਾਂ ਦੇ ਵਿੱਚ ਜਿਹੜਾ ਵੜੈਚ ਪਿੰਡ ਦਾ ਜਿਹੜਾ ਗੁਰਦੁਆਰੇ ਦੇ ਕੋਲੋਂ ਜਿਹੜੀ ਨਜਾਇਜ਼ ਮੈਨੇਜ ਕੀਤੀ ਜਾਂਦੀ ਸੀ ਵੀ ਉਹਦੇ ਵਿੱਚ ਹੀ ਅਸੀਂ ਇਹ ਜਿਹੜਾ ਸਾਰਾ ਹੋਣ ਵਾਲਾ ਮਸਲਾ ਉਹਦੇ ਵਿੱਚ ਐਡ ਕਰਨਾ ਕਿ ਜਾਂ ਵੱਖਰਾ ਕੇਸ ਪਾਉਣਾ ਸੋ ਹਾਈ ਕੋਰਟ ਦੇ ਰਾਹੀਂ ਇਹਨਾਂ ਨੂੰ ਜਿਹੜਾ ਖਿੱਚਾ ਗਿਆ ਕੇਂਦਰ ਸਭ ਯੂਨਾਈਟ ਯੂਨੀਨੋ ਇੰਡੀਆ ਨੇ ਤਾਂ ਕੇਸ ਵਾਪਸ ਲੈ ਲਿਆ ਸੀ ਡੇਰੇ ਦੇ ਕਲਾਪ ਜਿਹੜਾ ਪੀਤਾ ਸੀ ਲੇਕਿਨ ਸਰਸਾ ਕੇਸ ਵਾਪਸ ਨਹੀਂ ਲਏਗਾ ਹਾਈ ਕੋਰਟ ਤੱਕ ਪਹੁੰਚ ਕਰਕੇ ਪ੍ਰੂਫ ਦੇ ਕੇ ਲੋਕਾਂ ਤੱਕ ਪ੍ਰੋਟੈਸਟ ਕਰਨਾ ਸਾਡਾ ਇਹ ਆ ਲੋਕਾਂ ਨੂੰ ਜਾਗਰੂਤ ਕਰਨਾ ਪ੍ਰਸ਼ਾਸਨ ਨੂੰ ਜਿਹੜੀ ਕੁੰਭ ਕਰਨ ਦੀ ਨਹੀਂ ਸੁੱਤੇ ਨੇ ਉਹਨਾਂ ਨੂੰ ਜਗਾਉਣਾ ਤੇ ਇਹ ਡਾਕੂਮੈਂਟ ਤਿਆਰ ਕਰਕੇ ਹਾਈ ਕੋਰਟ ਦੇ ਵਿੱਚ ਜਿਹੜਾ ਉਹ ਲੈ ਕੇ ਜਾਣਾ ਇਹ ਸਾਡਾ ਕੰਮ ਹੈ